ਜਨਰਲ ਸਾਹਿਬ, ਇਸ ਤੋਂ ਹਟ ਕੇ ਇੱਕ ਮਸਲਾ ਜਿਹੜਾ ਦੇਸ਼ ਪੱਧਰ ਦੇ ਉੱਪਰ ਬੜੀ ਤੇਜ਼ੀ ਨਾਲ ਛਾ ਰਿਹਾ, ਉਹਦੇ ਮਾਮਲਾ ਪਿਛਲੀ ਲੰਮੇ ਅਰਸੇ ਤੋਂ ਚੱਲ ਰਿਹਾ ਤੇ ਹੁਣ ਨਵੇਂ ਜਿਹੜੇ ਹਿੰਡਨਬਰਗ ਦੀ ਰਿਪੋਰਟ ਨੇ ਨਵੇਂ ਖੁਲਾਸੇ ਕੀਤੇ ਆ। ਨਵੇਂ ਖੁਲਾਸਿਆਂ ਨੂੰ ਲੈ ਕੇ ਜਿਹੜੀ ਕਾਂਗਰਸ ਪਾਰਟੀ ਆ, ਉਹਨੇ ਸਰਕਾਰ ਦੇ ਉੱਪਰ, ਉਹਨਾਂ ਦੇ ਹਮਾਇਤੀਆਂ ਨੇ ਸਰਕਾਰ ਦੇ ਉੱਪਰ ਹਮਲਾ ਬੋਲਿਆ। ਉਹਨਾਂ ਕਿਹਾ ਵੀ ਇਹਦੇ ਉੱਪਰ ਜੇਸੀਪੀ ਬਣਨੀ ਚਾਹੀਦੀ ਹੈ, ਇਹ ਮਾਮਲਾ ਦਾ ਸੁਪਰੀਮ ਕੋਰਟ ਨੂੰ ਨੋਟਿਸ ਲੈਣਾ ਚਾਹੀਦਾ। ਪਹਿਲਾਂ ਜਿਹੜਾ ਸੇਬੀ ਨੂੰ ਜੋ ਕੰਮ ਦਿੱਤਾ ਸੀਗਾ, ਉਹ ਸੇਬੀ ਨੇ ਕੰਮ ਨਹੀਂ ਕੀਤਾ। ਇਹ ਮਿਲੀ ਭੁਗਤ ਆ ਅਡਾਨੀਆਂ ਨਾਲ ਸੇਬੀ ਦੀ। ਇਸ ਮਸਲੇ ਦੇ ਉੱਪਰ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ, ਕੰਮ ਤਾਂ ਉਹਨੇ ਜੰਮੂ ਜੀ ਕੀਤਾ ਹੈਗਾ, ਉਹਨੇ ਕਲੀਨ ਚਿੱਟ ਦੇਤੀ ਗਡਕਰੀ ਨੂੰ, ਇਹ ਨਾ ਕਹੋ ਤੁਸੀਂ ਕੰਮ ਨਹੀਂ ਕੀਤਾ ਉਹਨੇ। ਹਾਂਜੀ ਜੀ, ਕਰੋ ਗੱਲ।
ਸੋ ਇਸ ਮਸਲੇ ਤੇ ਤੁਸੀਂ ਕੀ ਕਹਿਣਾ ਚਾਹੁੰਦੇ? ਹਿੰਡਨਬਰਗ ਦੀ ਜਿਹੜੀ ਰਿਪੋਰਟ ਹੈ, ਮੈਨੂੰ ਲੱਗਦਾ ਕਿ ਉਹਨਾਂ ਨੇ ਸਰਕਾਰ ਨੂੰ ਕਟਹਿਰੇ 'ਚ ਖੜਾ ਕਰ ਦਿੱਤਾ। ਇਸ ਰਿਪੋਰਟ ਦੇ ਉੱਪਰ ਤੁਸੀਂ ਕਹਿਣਾ ਚਾਹੁੰਦੇ ਹੋ?
ਦੇਖੋ, ਸਰਕਾਰ ਨੂੰ ਤਾਂ ਉਹਨਾਂ ਨੇ ਪਹਿਲਾਂ ਵੀ ਕਟਹਿਰੇ 'ਚ ਖੜਾ ਕੀਤਾ ਸੀ, ਭਾਵੇਂ ਕਿ ਉਹ ਸ਼ਾਰਟ ਸੈਲਰ ਦੇ ਤੌਰ ਤੇ ਜਾਣੇ ਜਾਂਦੇ ਆ, ਇੱਕ ਕਾਰੋਬਾਰੀ ਲੋਕ ਨੇ ਸਾਰੇ ਉਹ ਗਰੁੱਪ ਜਿਹੜਾ ਹੈਗਾ, ਪਰ ਉਹਨਾਂ ਨੇ ਜਿਸ ਢੰਗ ਨਾਲ ਇਹ ਸਾਰੇ ਕੁਝ ਨੂੰ ਸਾਹਮਣੇ ਲਿਆਂਦਾ ਤੇ ਉਸ ਦੇ ਵਿੱਚ ਹੁਣ ਉਹਨਾਂ ਨੇ ਬਕਾਇਦਾ ਵਿਦ ਪ੍ਰੂਫ ਉਹ ਸਾਹਮਣੇ ਆਇਆ, ਜਿਸ ਢੰਗ ਦੇ ਨਾਲ ਜਿਹੜੀ ਸੇਬੀ ਦੀ ਚੇਅਰਪਰਸਨ ਹੈ ਮਾਧਵੀ ਪੁਰੀ ਬੁੱਚ, ਉਸ ਦੇ ਉੱਤੇ ਜਿਸ ਢੰਗ ਦੇ ਨਾਲ ਇਲਜ਼ਾਮ ਲਾਇਆ ਕਿ ਕਿਸ ਤਰ੍ਹਾਂ ਇਹ ਜਿਹੜੀ ਹੈ ਇਹਦੇ ਸ਼ੇਅਰ ਸੀਗੇ, ਪਾਰਟਨਰ ਸੀਗੀ ਜਿਹੜੀ ਵਿਨੋਦ ਅਡਾਨੀ ਹੈਗਾ, ਗੌਤਮ ਅਡਾਨੀ ਦਾ ਵੱਡਾ ਭਰਾ, ਉਹ ਜਿਹੜਾ ਬਾਹਰ ਰਹਿੰਦਾ ਮੌਰੀਸ਼ੀਅਸ ਵਗੈਰਾ, ਬਰਮੂਡਾ ਵਗੈਰਾ ਚ, ਉਧਰ ਜਿਹੜੀਆਂ ਉਹ ਕੰਪਨੀਆਂ ਚਲਾਉਂਦਾ ਹੈ ਜਿਹਦਾ ਨਾਮ ਗਲੋਬਲ ਡਿਵੈਲਪਮੈਂਟ ਓਪਰਚੁਨਿਟੀਜ਼ ਫੰਡ ਹੈਗਾ, ਕਿ ਉਹਦੇ ਵਿੱਚ ਇਹ ਵੀ ਕਿਸੇ ਟਾਈਮ ਇਹਦਾ ਵੀ ਹਿੱਸਾ ਜਿਹੜੀ ਹੈ ਉਹਦੇ ਚ ਪੈਸੇ ਇਹ ਵੀ ਲਾਉਂਦੇ ਰਹੇ ਹੈਗੇ ਆ ਉਹਨਾਂ ਸ਼ੇਅਰਾਂ 'ਚ, ਉਹਦੇ ਰਾਹੀਂ ਉਹ ਪੈਸਾ ਫਿਰ ਦੁਬਾਰਾ ਇੱਥੇ ਆਣ ਕੇ ਹਿੰਦੁਸਤਾਨ 'ਚ ਅਡਾਨੀ ਦੀਆਂ ਕੰਪਨੀਆਂ 'ਚ ਲੱਗਦਾ ਰਿਹਾ ਹੈਗਾ। ਤੇ ਸੋ ਜਦੋਂ ਬਲੈਕ ਸਟੋਨ ਕੰਪਨੀ ਹੈ ਇੱਕ ਅਮਰੀਕਾ ਦੀ, ਜਿਹੜੀ ਉਹ ਵੀ ਸ਼ੇਅਰ ਮਾਰਕੀਟ 'ਚ ਕੰਮ ਕਰਦੀ ਆ, ਉਸ ਨੇ ਵੀ ਇੱਥੇ ਆਣ ਕੇ ਦੋ ਜਿਹੜੀਆਂ ਕੰਪਨੀਆਂ ਬਣਾਈਆਂ ਸੀ, ਉਹਨਾਂ ਨੂੰ REIT ਕਿਹਾ ਜਾਂਦਾ ਹੈ। ਉਹਦੇ ਵਿੱਚ ਇੱਕ ਮਾਈਂਡ ਸਪੇਸ ਹੈ, ਇੱਕ ਕੰਪਨੀ ਹੋਰ ਹੈ। ਤਾਂ ਇਹ ਜਿਹੜੇ ਇਹਦੇ ਹਸਬੈਂਡ ਹੈਗੇ ਆ ਚੇਅਰਪਰਸਨ ਦੇ, ਧਵਲ ਬੁੱਚ, ਉਹ ਉਹਦੇ ਐਡਵਾਈਜ਼ਰ ਨੇ ਤੇ ਉਸ ਐਡਵਾਈਜ਼ਰ ਹੋਣ ਦੇ ਨਾਤੇ ਉਹਨਾਂ ਨੇ ਕੰਪਨੀ ਨੂੰ ਕਾਫੀ ਫਾਇਦੇ ਵੀ ਪਹੁੰਚਾਏ ਹੈ। ਜੇ ਤੁਹਾਨੂੰ ਯਾਦ ਹੋਏ ਤੇ ਹੁਣ ਜਿਹੜਾ ਬਜਟ ਪੇਸ਼ ਹੋਇਆ ਸੀ, ਉਸ ਬਜਟ ਦੇ ਵਿੱਚ ਜਿਹੜਾ ਕੈਪੀਟਲ ਗੇਨ ਦਾ ਜਿਹੜਾ ਇਸ਼ੂ ਸੀਗਾ, ਉਸ ਦੇ ਉੱਤੇ ਜਿਹੜੀ ਆਈ ਸੀ long term capital gain, short term capital gain, ਉਹਨਾਂ ਦੇ ਵਿੱਚ ਬਕਾਇਦਾ ਇਸ ਗੱਲ ਦੇ ਲਈ, ਕਿਉਂਕਿ ਪਹਿਲਾਂ ਜਿਹੜੀਆਂ ਕੰਪਨੀਆਂ ਲੌਂਗ ਟਰਮ ਗੇਨ 'ਚ ਪੈਸਾ ਲਾਉਂਦੀਆਂ ਸੀਗੀਆਂ, ਉਹਦੇ ਵਿੱਚ ਉਹਨਾਂ ਨੂੰ 36 ਮਹੀਨੇ ਤੱਕ ਉਹ ਉਹਦੇ ਵਿੱਚੋਂ ਪੈਸਾ ਕੱਢ ਨਹੀਂ ਸੀ ਸਕਦੀਆਂ, ਉਹ ਪੈਸੇ ਨੂੰ ਉਸ ਤਰ੍ਹਾਂ ਹੀ ਰੱਖਣਾ ਪੈਂਦਾ ਸੀ ਉਹਨਾਂ ਤੇ, ਫਿਰ ਉਹ ਸਾਰਾ ਟੈਕਸ ਲੱਗਦਾ ਸੀ। ਇਹਨਾਂ ਨੇ ਕੀ ਕੀਤਾ, ਜਿਹੜਾ ਮੌਜੂਦਾ ਬਜਟ 'ਚ ਹੈ ਉਹ ਸਮਾਂ ਘਟਾ ਕੇ 12 ਮਹੀਨੇ ਕਰਤਾ 36 ਦੀ ਥਾਂ ਤੇ, ਉਹਦੇ ਨਾਲ ਕਰੋੜਾਂ ਰੁਪਏ ਦੇ ਫਾਇਦੇ ਜਿਹੜੇ ਆ ਕੰਪਨੀਆਂ ਨੂੰ ਹੋਏ ਹੈਗੇ ਆ। ਤੇ ਇੱਕ ਦੂਸਰਾ ਜਿਹੜੀ ਇਹਨੇ ਆਪਣੀ ਚੇਅਰਪਰਸਨ ਹੈਗੀ ਆ ਮਾਧਵੀ, ਇਸ ਦੀ ਇੱਕ ਸਿੰਗਾਪੁਰ ਚ ਕੰਪਨੀ ਸੀ ਅਗੋਰਾ ਪਾਰਟਨਰਸ, ਉਹ ਕੰਪਨੀ ਬਾਅਦ ਚ ਹਿੰਦੁਸਤਾਨ ਚ ਅਗੋਰਾ ਇੰਡੀਆ ਦੇ ਨਾਂ ਤੇ ਖੁੱਲੀ ਔਰ ਜਦੋਂ ਉਹ ਕੰਪਨੀ ਉੱਥੇ ਸੀ ਤਾਂ ਉਸ ਦੇ ਵਿੱਚ ਜਿਹੜੀ ਚੇਅਰਪਰਸਨ ਹੈ ਮਾਧਵੀ, ਇਸ ਦੇ 100% ਹੀ ਸ਼ੇਅਰ ਸੀ। ਹੁਣ ਜਦੋਂ ਹਿੰਦੁਸਤਾਨ ਚ ਕੰਪਨੀ ਅਗੋਰਾ ਹੈਗੀ ਹੈ ਤਾਂ ਉਹਦੇ ਚ 99% ਸ਼ੇਅਰ ਹੈ ਤੇ ਉਹਨਾਂ ਸ਼ੇਅਰਾਂ ਤੋਂ ਇਹਨਾਂ ਨੇ ਮਾਰਚ 2024 ਤੱਕ ਉਹਦੇ ਵਿੱਚ ਟ੍ਰਾਂਸੈਕਸ਼ਨ ਕੀਤੀ ਹੈ। ਔਰ ਇਹ ਵੀ ਕਿਹਾ ਜਾਂਦਾ ਹੈ ਕਿ ਉਸ ਨੇ ਜਿਹੜੇ ਕਾਰੋਬਾਰ ਕੀਤੇ ਇਸ ਅਹੁਦੇ ਤੇ ਰਹਿੰਦਿਆਂ, ਉਹ ਆਪਣਾ ਜਿਹੜੇ ਪਤੀ ਸੀਗਾ ਉਹਦਾ ਧਵਲ, ਉਸ ਦੇ ਜਿਹੜਾ ਈਮੇਲ ਐਡਰੈਸ ਸੀਗਾ ਉਹਦੇ ਤੋਂ ਕਰਦੇ ਰਹੇ ਔਰ ਉਹਦੇ ਚ 2 ਕਰੋੜ ਤੋਂ ਉੱਪਰ ਦਾ ਪੈਸਾ ਵੀ ਇਹਨਾਂ ਨੇ ਕਮਾਇਆ ਹੈਗਾ। ਸੋ ਇਸ ਕਰਕੇ ਇਹ ਗੱਲ ਬਿਲਕੁਲ ਸਪਸ਼ਟ ਹੋ ਜਾਂਦੀ ਹੈ ਕਿ ਉਹਨਾਂ ਦਾ ਜਿਹੜਾ ਕਨਫਲਿਕਟ ਆਫ ਇੰਟਰਸਟ ਦਾ ਜਿਹੜਾ ਉਹਨਾਂ ਤੇ ਇਲਜ਼ਾਮ ਲੱਗਦਾ, ਹਿੱਤਾਂ ਦੇ ਟਕਰਾਅ ਦਾ ਇਲਜ਼ਾਮ ਲੱਗਦਾ ਕਿ ਤੁਸੀਂ ਇੱਕ ਅਹੁਦੇ ਤੇ ਰਹਿੰਦਿਆਂ ਹੋਇਆਂ ਪ੍ਰੋਫਿਟ ਚੋਂ ਬਿਜ਼ਨਸ ਵੀ ਕਰ ਰਹੇ ਹੋ ਔਰ ਉਹ ਬਿਜ਼ਨਸ ਜਿਸ ਅਹੁਦੇ ਤੇ ਤੁਸੀਂ, ਜਿਸ ਸੰਸਥਾ 'ਚੋਂ, ਉਸੇ ਨਾਲ ਹੀ ਸੰਬੰਧਿਤ ਹੈ ਸਾਰਾ, ਉਸ ਦਾ ਹੀ ਤੁਸੀਂ ਮੁਖੀ ਹੋ। ਤੇ ਉਹਦੇ ਵਿੱਚ ਹੀ ਜਦੋਂ ਸੀਬੀਆਈ, ਜਦੋਂ ਸੁਪਰੀਮ ਕੋਰਟ ਨੇ ਬਕਾਇਦਾ ਇਹਨਾਂ ਨੂੰ ਇਸ ਗੱਲ ਦੇ ਲਈ ਕਿਹਾ ਸੀਗਾ, ਜਦੋਂ ਹਿੰਡਨਬਰਗ ਦੀ ਰਿਪੋਰਟ ਜਿਹੜੀ ਪਹਿਲੀ ਆਈ ਸੀ ਕਿ ਅਡਾਨੀ ਦੇ ਖਿਲਾਫ ਜਿਹੜੀ ਇਹ ਦੋਸ਼ ਲੱਗੇ ਹਿੰਡਨਬਰਗ ਨੇ ਲਾਏ ਹੈਗੇ ਆ, ਉਹਨਾਂ ਦੀ ਜਾਂਚ ਕੀਤੀ ਜਾਵੇ, ਔਰ ਸੁਪਰੀਮ ਕੋਰਟ ਨੇ ਬਕਾਇਦਾ ਇਹ ਕਿਹਾ ਸੀਗਾ ਕਿ ਸਾਡੀ ਜਿਹੜੀ ਸੇਬੀ ਹੈਗੀ ਆ ਉਹ ਬੜੀ ਇਸ ਗੱਲ ਦੇ ਸਮਰੱਥ ਹੈਗੀ ਹੈ, ਉਹ ਇੱਕ ਖੁਦਮੁਖਤਾਰ ਬਾਡੀ ਹੈਗੀ ਹੈ ਤੇ ਉਹ ਇਹ ਕੰਮ ਕਰ ਸਕਦੀ ਹੈ। ਇਸ ਕਰਕੇ ਸਾਨੂੰ ਜਿਹੜੀਆਂ ਪਟੀਸ਼ਨਾਂ ਉੱਥੇ ਗਈਆਂ ਸੀ ਕਿ ਸਾਨੂੰ ਇਹ ਕੰਮ ਸੀਬੀਆਈ ਜਾਂ ਸਿੱਟ ਨੂੰ ਦੇਣ ਦੀ ਲੋੜ ਨਹੀਂ ਹੈ। ਪਰ ਹੁਣ ਜੋ ਕੋਈ ਸਾਹਮਣੇ ਆਇਆ ਉਹਦੇ ਲਈ ਸੁਪਰੀਮ ਕੋਰਟ ਲਈ ਵੀ ਸਥਿਤੀ ਜਿਹੜੀ ਹੈ ਔਖੀ ਹੋ ਗਈ ਹੈ, ਜਿਸ ਢੰਗ ਨਾਲ ਉਹਨਾਂ ਨੇ ਭਰੋਸਾ ਪ੍ਰਗਟ ਕੀਤਾ ਸੀ ਆਪਦਾ ਇਸ ਚੇਅਰਪਰਸਨ ਤੇ। ਤੇ ਹੁਣ ਇਸੇ ਕਰਕੇ ਕਾਂਗਰਸ ਜਿਹੜੀ ਹੈ ਉਸ ਦੇ ਕੱਲ੍ਹ ਜਿਹੜੀ ਹਾਈ ਕਮਾਂਡ ਹੈ, ਉਸ ਦੇ ਜਿਹੜੇ ਆਫਿਸ ਬੇਅਰਰ ਹੈ, ਜਨਰਲ ਸੈਕਟਰੀ ਨੇ, ਜਿਹੜੇ ਸੂਬਿਆਂ ਦੇ ਪ੍ਰਧਾਨ ਨੇ, ਜਿਹੜੇ ਉਹਨਾਂ ਦੇ ਇੰਚਾਰਜ ਨੇ ਸੂਬਿਆਂ ਦੇ, ਉਹ ਲਗਭਗ 56 ਦੇ ਕਰੀਬ ਆਗੂ ਦਿੱਲੀ 'ਚ ਜੁੜੇ। ਤਾਂ ਉਹਨਾਂ ਨੇ ਮੰਗ ਕੀਤੀ ਹੈ ਸੁਪਰੀਮ ਕੋਰਟ ਤੋਂ ਉਸ ਮੀਟਿੰਗ ਨੇ ਕਿ ਜਿਹੜੀ ਸੁਪਰੀਮ ਕੋਰਟ ਹੈ ਇਹ ਕਿਉਂਕਿ ਇਹਨਾਂ ਨੇ ਉਹਦੇ ਤੋਂ ਜਾਂਚ ਕਰਾਈ, ਇਸ ਕਰਕੇ ਉਹ ਜਾਂਚ ਦੇ ਵਿੱਚ ਘੇਰੇ ਵਿੱਚ ਉਹ ਖੁਦ ਵੀ ਜਿਹੜੇ ਆ ਗਏ ਹੈਗੇ ਆ, ਤੇ ਇਸ ਕਰਕੇ ਜਿਹੜੀ ਸੁਪਰੀਮ ਕੋਰਟ ਹੈ ਇਹ ਜਿਹੜੀ ਸਾਰੀ ਜਾਂਚ ਹੈਗੀ ਹੈ ਜਿਹੜੀ ਹਿੰਡਨਬਰਗ ਰਿਪੋਰਟ ਦੀ ਔਰ ਜਿਸ ਤਰ੍ਹਾਂ ਦੇ ਦੋਸ਼ ਇਹਦੇ ਤੇ ਲੱਗੇ ਹੈਗੇ ਆ ਚੇਅਰਪਰਸਨ ਤੇ ਔਰ ਅਡਾਨੀ ਤੇ, ਉਹ ਸਾਰੇ ਦੇ ਜਿਹੜੀ ਹੈ ਸੀਬੀਆਈ ਜਾਂਚ ਕਰਾਵੇ। ਜੇ ਸੀਬੀਆਈ ਜਾਂਚ ਸੁਪਰੀਮ ਕੋਰਟ ਨਹੀਂ ਕਰਾਉਣੀ ਤਾਂ ਉਹਦੇ ਲਈ ਸਪੈਸ਼ਲ ਇਨਵੈਸਟੀਗੇਸ਼ਨ ਜਿਹੜੀ ਹੈ ਟੀਮ ਜਾਂ ਟਾਸਕ ਫੋਰਸ ਹੈ ਉਹ ਵੱਖਰੀ ਕਾਇਮ ਕੀਤੀ ਜਾਵੇ। ਤੇ ਨਾਲ ਹੀ ਉਹਨਾਂ ਨੇ ਸਰਕਾਰ ਨੂੰ ਵੀ ਇਹ ਕਿਹਾ ਹੈਗਾ ਕਿ ਇਹ ਸਾਰਾ ਮਾਮਲਾ ਇੰਨਾ ਗੰਭੀਰ ਹੈ, ਉਹ ਤਾਂ ਇੱਥੋਂ ਤੱਕ ਕਹਿਣ ਤੱਕ ਚਲੇ ਜਾਂਦੇ ਰਾਹੁਲ ਗਾਂਧੀ ਤੱਕ ਕਿ ਇਹ ਸਿੱਧੇ ਤਾਰ ਜਿਹੜੇ ਪ੍ਰਾਈਮ ਮਿਨਿਸਟਰ ਨਾਲ ਜੁੜਦੇ ਆ, ਤੇ ਇਹ ਸਾਰੇ ਦੀ ਜਿਹੜੀ ਹੈ ਜੁਆਇੰਟ ਪਾਰਲੀਮਾਨੀ ਕਮੇਟੀ ਤੋਂ ਜਾਂਚ ਕਰਾਈ ਜਾਵੇ।
ਤਾਂ ਜੋ ਜਿਹੜਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਸਕੇ। ਸੋ ਹੁਣ ਇਸ ਕਰਕੇ ਇਹ ਸਾਰੇ ਜਿਹੜੀ ਕਾਂਗਰਸ ਨੇ ਇਹਦੇ ਲਈ 22 ਅਗਸਤ ਨੂੰ ਸਮੁੱਚੇ ਦੇਸ਼ ਭਰ ਵਿੱਚ ਜਿੱਥੇ ਈਡੀ ਦੇ ਦਫ਼ਤਰਾਂ ਦਾ ਘਿਰਾਓ ਕਰਨਾ, ਉੱਥੇ ਉਹਨਾਂ ਨੇ ਇਹ ਵੀ ਮੰਗ ਰੱਖੀ ਹੈ ਉਸ ਰੋਸ ਪ੍ਰਦਰਸ਼ਨ ਲਈ ਕਿ ਜਿਹੜੀ ਹੈ ਜਾਂਚ ਜਿਹੜੀ ਹੈ ਜੇਪੀਸੀ ਨੂੰ ਦਿੱਤੀ ਜਾਵੇ। ਤੇ ਇਹ ਸਾਰੀਆਂ ਗੱਲਾਂ ਲੈ ਕੇ ਹੁਣ ਜਿਹੜਾ 22 ਅਗਸਤ ਨੂੰ ਰੋਸ ਜਿਹੜਾ ਪ੍ਰਗਟਾਉਣਗੇ, ਔਰ ਉਸ ਤੋਂ ਬਾਅਦ ਜਿਹੜੇ ਐਨਡੀਏ ਦੇ ਵਿੱਚ ਜਿਹੜੇ ਨਰਿੰਦਰ ਮੋਦੀ ਜਾਂ ਭਾਜਪਾ ਦੇ ਭਾਈਵਾਲ ਨੇ, ਉਹ ਇਹਦੇ ਤੇ ਕਿਸ ਤਰ੍ਹਾਂ ਦਾ ਰੁਖ ਅਪਣਾਉਂਦੇ ਆ, ਇਹ ਵੀ ਦੇਖਣਾ ਹੋਏਗਾ। ਇਸ ਕਰਕੇ ਆਉਣ ਵਾਲੇ ਦਿਨ ਜਿਹੜੇ ਬੜੇ ਅਹਿਮ ਤੇ ਮਹੱਤਵਪੂਰਨ ਆ, ਜਿਨ੍ਹਾਂ 'ਚ ਬੜੇ ਅਹਿਮ ਫੈਸਲੇ ਹੋ ਸਕਦੇ ਆ, ਤੇ ਉਹ ਫੈਸਲੇ ਜਿਹੜੇ ਆ ਗੌਤਮ ਅਡਾਨੀ, ਸੇਬੀ ਦੀ ਚੇਅਰਪਰਸਨ ਤੇ ਪ੍ਰਧਾਨ ਮੰਤਰੀ ਮੋਦੀ ਦੇ ਲਈ ਬੜੇ ਫੈਸਲਾ ਕੁਨ ਹੋਣਗੇ ਜੀ।
ਮੇਰੇ ਖਿਆਲ ਜਨਰਲ ਸਾਹਿਬ, ਜਿਵੇਂ ਪਹਿਲਾਂ ਵਿਰੋਧੀ ਧਿਰ ਦੇ ਮਾਮਲੇ ਜਿਹੜੇ ਉਠਾਉਂਦੇ ਸੀ ਉਹਨਾਂ ਨੂੰ ਟਾਲ ਦਿੱਤਾ ਜਾਂਦਾ ਸੀ, ਪਰ ਹੁਣ ਲੱਗਦਾ ਕਿ ਵਿਰੋਧੀ ਧਿਰ ਦੀ ਜਿਹੜੀ ਤਾਕਤ ਆ ਪਹਿਲਾਂ ਦੇ ਮੁਕਾਬਲੇ ਕਾਫੀ ਜ਼ਿਆਦਾ ਮਜ਼ਬੂਤ ਹੋਈ ਹੈ। ਇਸ ਕਰਕੇ ਜੇਪੀਸੀ ਦੀ ਮੰਗ ਮੇਰੇ ਖਿਆਲ ਇਹ ਟਾਲਣੀ ਜਿਹੜੀ ਹੈ ਸਰਕਾਰ ਲਈ ਕੋਈ ਸੌਖਾ ਕੰਮ ਨਹੀਂ ਹੋਏਗਾ, ਭਾਵੇਂ ਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਕਰਕੇ ਜ਼ਰੂਰ ਦੋਸ਼ ਰੱਦ ਕੀਤੇ ਹੈ।
ਉਹਦੇ ਜੰਮੂ ਜੀ ਇਹ ਵੀ ਹੋ ਗਿਆ ਕਿ ਉਹਦੇ ਵਿੱਚ ਇਹ ਵੀ ਹੋ ਗਿਆ ਨਾ ਕਿ ਹੁਣ ਜਿਸ ਤਰ੍ਹਾਂ ਦੇ ਲੱਗ ਰਿਹਾ ਕਿ ਇਹ ਜਿਹੜੀ ਮੰਗ ਹੈ ਕਿੰਨਾ ਜ਼ੋਰ ਫੜ ਰਹੀ ਹੈ ਕਿ ਮਾਇਆਵਤੀ ਨੇ ਵੀ ਇਸ ਮੰਗ ਦੀ ਹਮਾਇਤ ਕਰਤੀ, ਜਿਹੜੀ ਮਾਇਆਵਤੀ ਕਿ ਸਰਕਾਰ ਤੋਂ ਦੂਰ ਨਹੀਂ ਸੀ ਜਾਣਾ ਚਾਹੁੰਦੀ, ਉਹ ਵੀ ਇਸ ਦੇ ਲਈ ਊਧਵ ਠਾਕਰੇ ਹੋਣਾਂ ਨੇ, ਇਹ ਸਾਰੇ ਜਿਹੜੇ ਲੱਗਦਾ ਹੈ ਕਿ ਇੰਡੀਆ ਗੱਠਜੋੜ ਦੀਆਂ ਜਿਹੜੀਆਂ ਸਾਰੀਆਂ ਧਿਰਾਂ ਉਹ ਔਰ ਪਲੱਸ ਜਿਹੜੇ ਬਾਹਰ ਬੈਠੇ ਲੋਕ ਆ ਜਿਹੜੇ ਇੰਡੀਆ ਗੱਠਜੋੜ ਨਾਲ ਜੁੜਨਾ ਚਾਹੁੰਦੇ, ਉਹ ਵੀ ਇਸ ਗੱਲ ਨਾਲ ਸਹਿਮਤ ਹੋ ਰਹੇ।
ਮੇਰੇ ਖਿਆਲ ਅਸੀਂ ਸੰਖੇਪ ਦੇ ਵਿੱਚ ਇਹ ਕੀ ਕਿਹਾ ਜਾ ਸਕਦਾ ਵੀ ਜਿਹੜਾ ਮਸਲਾ ਹੈ ਮੇਰੇ ਖਿਆਲ ਛੇਤੀ ਕਿਤੇ ਰੁਕਣ ਵਾਲਾ ਨਹੀਂ ਤੇ ਸਰਕਾਰ ਨੂੰ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਜ਼ਰੂਰ ਕਰਨੀ ਪਏਗੀ, ਨਹੀਂ ਤਾਂ ਇਹ ਮਾਮਲਾ ਸਿੱਧਾ ਪ੍ਰਧਾਨ ਮੰਤਰੀ ਵੱਲ ਨੂੰ ਵਧਦਾ ਜਾਏਗਾ।